ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Deep Knitting YouTube channel ਤੇ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਸੋਹਣਾ ਬੁਣਾਈ ਦਾ ਡਿਜ਼ਾਈਨ ਲੈ ਕੇ ਆਏ ਹਾਂ ਜੀ। ਇਹ ਡਿਜ਼ਾਈਨ ਆਪਣਾ ਦੋ ਸਲਾਈਆਂ ਦਾ ਡਿਜ਼ਾਈਨ ਹੈ ਜੀ। ਇੱਕ ਸਲਾਈ ਸਿੱਧੀ ਸਾਈਡ ਤੋਂ ਔਰ ਇੱਕ ਸਲਾਈ ਉਲਟੀ ਸਾਈਡ ਤੋਂ ਪੈਂਦੀ ਇਸ ਡਿਜ਼ਾਈਨ ਨੂੰ ਬਣਾਉਣ ਲਈ। ਬਣਨ ਦੇ ਵਿੱਚ ਡਿਜ਼ਾਈਨ ਬਹੁਤ ਹੀ ਆਸਾਨ ਹੈ ਜੀ। ਡਿਜ਼ਾਈਨ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਨੂੰ ਰਿਕੁਐਸਟ ਹੈ ਜੀ, ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਜੀ, ਨਾਲ ਲੱਗਦਾ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਜੋ ਇਸ ਤਰ੍ਹਾਂ ਦੀ ਆਉਣ ਵਾਲੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ ਜੀ। ਆਓ ਸ਼ੁਰੂ ਕਰੀਏ ਇਸ ਡਿਜ਼ਾਈਨ ਨੂੰ ਬਣਾਉਣਾ। ਇਸ ਡਿਜ਼ਾਈਨ ਨੂੰ ਬਣਾਉਣ ਲਈ ਆਪਾਂ ਚਾਰ ਦੇ ਮਲਟੀਪਲ ਕੁੰਡੇ ਲੈਣੇ ਆ ਜੀ, ਪਲੱਸ ਚਾਰ ਕੁੰਡੇ ਐਕਸਟਰਾ ਲੈਣੇ ਆ। ਇੱਕ ਕੁੰਡਾ ਐਕਸਟਰਾ ਫਸਟ ਉੱਪਰ ਰੱਖਣਾ, ਤਿੰਨ ਕੁੰਡੇ ਐਕਸਟਰਾ ਆਪਾਂ ਲਾਸਟ ਉੱਪਰ ਰੱਖਣੇ। ਇਹਨਾਂ ਵਿੱਚੋਂ ਦੋ ਕੁੰਡੇ ਆਪਾਂ ਉਲਟੇ ਬੁਣਾਈ ਕਰਨੇ ਆ ਜੀ ਡਿਜ਼ਾਈਨ ਨੂੰ ਸੈੱਟ ਕਰਨ ਲਈ, ਔਰ ਇੱਕ ਕੁੰਡਾ ਐਕਸਟਰਾ ਰੱਖਣਾ। ਇਸ ਡਿਜ਼ਾਈਨ ਨੂੰ ਆਪਾਂ ਕਿਸੇ ਵੀ ਪ੍ਰੋਜੈਕਟ ਦੇ ਵਿੱਚ ਪਾ ਸਕਦੇ ਹਾਂ ਜੀ, ਜਿਵੇਂ ladies cardigan, baby jacket, baby sweater, gent sweater, cap ਦੇ ਵਿੱਚ ਵੀ ਆਪਾਂ ਇਸ ਡਿਜ਼ਾਈਨ ਨੂੰ ਪਾ ਸਕਦੇ ਹਾਂ ਜੀ। ਫਸਟ ਸਲਾਈ ਫਸਟ ਸਲਾਈ ਇਸ ਡਿਜ਼ਾਈਨ ਦੀ ਸਿੱਧੀ ਸਾਈਡ ਤੋਂ ਜੀ। ਇਸ ਸਲਾਈ ਦੇ ਵਿੱਚ ਪਹਿਲਾ ਕੁੰਡਾ ਐਕਸਟਰਾ, ਇਸ ਦੀ ਆਪਾਂ ਬੁਣਾਈ ਕਰ ਲੈਣੀ ਹੈ। ਇਸ ਤੋਂ ਅੱਗੇ ਦੋ ਕੁੰਡੇ ਉਲਟੇ ਬੁਣਾਈ ਕਰਨੇ ਆ ਜੀ। ਦੋ ਕੁੰਡੇ ਉਲਟੇ ਬੁਣਾਈ ਕਰਨ ਦੇ ਬਾਅਦ ਅੱਗੇ ਦੋ ਕੁੰਡਿਆਂ ਦੇ ਵਿਚਕਾਰ ਦੀ ਆਪਾਂ ਇੱਕ ਕੁੰਡਾ ਬੁਣਾਈ ਕਰਨਾ ਇਸ ਤਰ੍ਹਾਂ। ਦੋ ਕੁੰਡਿਆਂ ਦਾ ਇੱਕ ਕੁੰਡਾ ਸਿੱਧੀ ਸਾਈਡ ਨੂੰ ਬੁਣਾਈ ਕਰ ਦੇਣਾ। ਦੋ ਕੁੰਡੇ ਉਲਟੇ, ਦੋ ਕੁੰਡਿਆਂ ਦੇ ਵਿਚਕਾਰ ਦੀ ਇੱਕ ਕੁੰਡਾ ਬੁਣਾਈ ਕਰਨਾ ਜੀ। ਦੋ ਕੁੰਡਿਆਂ ਦਾ ਇੱਕ ਕੁੰਡਾ ਸਿੱਧੀ ਸਾਈਡ ਨੂੰ ਬੁਣਾਈ ਕਰ ਦੇਣਾ। ਚਾਰ ਕੁੰਡਿਆਂ ਦਾ ਪੈਟਰਨ ਹੈ, ਦੋ ਕੁੰਡੇ ਉਲਟੇ, ਦੋ ਕੁੰਡਿਆਂ ਉੱਪਰ ਡਿਜ਼ਾਈਨ ਪਾਉਣਾ। ਇਹੀ ਪੈਟਰਨ ਆਪਾਂ ਫਸਟ ਸਲਾਈ ਸਿੱਧੀ ਸਾਈਡ ਦੇ ਵਿੱਚ ਰਿਪੀਟ ਕਰਦੇ ਜਾਣਾ ਜੀ ਇਸ ਤਰ੍ਹਾਂ। ਦੋ ਕੁੰਡਿਆਂ ਦੇ ਵਿਚਕਾਰ ਦੀ ਇੱਕ ਕੁੰਡਾ ਬੁਣਾਈ ਕਰਨਾ, ਦੋ ਕੁੰਡਿਆਂ ਦਾ ਇੱਕ ਕੁੰਡਾ ਸਿੱਧੀ ਸਾਈਡ ਨੂੰ ਬੁਣਾਈ ਕਰ ਦੇਣਾ। ਦੋ ਕੁੰਡੇ ਉਲਟੇ ਬੁਣਾਈ ਕਰਨੇ ਆ, ਦੋ ਕੁੰਡਿਆਂ ਉੱਪਰ ਡਿਜ਼ਾਈਨ ਪਾਉਣਾ, ਦੋ ਕੁੰਡੇ ਉਲਟੇ ਲਾਸਟ ਉੱਪਰ ਬੁਣਾਈ ਕਰਨੇ, ਇੱਕ ਕੁੰਡਾ ਐਕਸਟਰਾ ਇਸ ਨੂੰ ਬੁਣਾਈ ਕਰ ਲੈਣਾ। ਦੂਸਰੀ ਸਲਾਈ ਦੂਸਰੀ ਸਲਾਈ ਇਸ ਡਿਜ਼ਾਈਨ ਦੀ ਉਲਟ ਸਾਈਡ ਤੋਂ ਜੀ। ਇਸ ਸਲਾਈ ਦੇ ਵਿੱਚ ਪਹਿਲਾ ਕੁੰਡਾ ਐਕਸਟਰਾ, ਇਸ ਦੀ ਬੁਣਾਈ ਕਰ ਲੈਣੀ ਆ। ਇਸ ਤੋਂ ਅੱਗੇ ਥ੍ਰੈਡ ਆਪਣੀ ਸਾਈਡ ਰੱਖਣਾ, ਸਾਰੇ ਕੁੰਡਿਆਂ ਨੂੰ ਉਲਟਾ ਉਲਟਾ ਬੁਣਾਈ ਕਰ ਦੇਣਾ। ਇੱਕ ਸਲਾਈ ਦੇ ਵਿੱਚ ਡਿਜ਼ਾਈਨ ਪੈਂਦਾ ਇਸ ਡਿਜ਼ਾਈਨ ਦੇ ਵਿੱਚ, ਇੱਕ ਸਲਾਈ ਆਪਾਂ ਉਲਟੀ ਬੁਣਾਈ ਕਰਕੇ ਕੰਪਲੀਟ ਕਰ ਲੈਣੀ ਹੈ ਜੀ। ਦੋ ਹੀ ਸਲਾਈਆਂ ਦਾ ਇਹ ਡਿਜ਼ਾਈਨ ਹੈ। ਇਸ ਤਰ੍ਹਾਂ ਥ੍ਰੈਡ ਆਪਣੀ ਸਾਈਡ ਰੱਖਣਾ, ਸਾਰੇ ਕੁੰਡਿਆਂ ਨੂੰ ਉਲਟਾ ਉਲਟਾ ਬੁਣਾਈ ਕਰਦੇ ਆਪਾਂ ਦੂਸਰੀ ਸਲਾਈ ਉਲਟ ਸਾਈਡ ਤੋਂ ਬੁਣਾਈ ਕਰਕੇ ਕੰਪਲੀਟ ਕਰ ਦੇਣੀ।
ਲਾਸਟ ਵਾਲਾ ਕੁੰਡਾ ਸਲਿੱਪ ਕਰ ਲੈਣਾ। ਇੱਕ ਸਿਲਾਈ ਸਿੱਧੀ ਸਾਈਡ ਤੋਂ ਔਰ ਇੱਕ ਸਿਲਾਈ ਉਲਟੀ ਸਾਈਡ ਤੋਂ ਪਾਉਣ ਤੋਂ ਬਾਅਦ ਆਪਣਾ ਇਹ ਡਿਜ਼ਾਈਨ ਬਣ ਕੇ ਤਿਆਰ ਹੋ ਜਾਂਦਾ ਜੀ। ਬਣਿਆ ਹੋਇਆ ਡਿਜ਼ਾਈਨ ਬਹੁਤ ਹੀ ਸੋਹਣਾ ਲੱਗਦਾ ਹੈ। ਇਸ ਡਿਜ਼ਾਈਨ ਨੂੰ ਅੱਗੇ ਆਪਾਂ ਫਸਟ ਸਿਲਾਈ ਸਿੱਧੀ ਸਾਈਡ ਤੋਂ ਰਿਪੀਟ ਕਰਦੇ ਜਾਣਾ। ਫਸਟ ਸਿਲਾਈ ਸਿੱਧੀ ਸਾਈਡ ਤੋਂ ਇਹ ਡਿਜ਼ਾਈਨ ਆਪਣਾ ਰਿਪੀਟ ਹੁੰਦਾ ਜਾਊਗਾ ਜੀ। ਇਸ ਡਿਜ਼ਾਈਨ ਨੂੰ ਆਪਾਂ ਕਿਸੇ ਵੀ ਕਲਰ ਦੇ ਵਿੱਚ ਬਣਾ ਕੇ ਤਿਆਰ ਕਰ ਸਕਦੇ ਹਾਂ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।